Hello YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਜਿਵੇਂ ਕਿ ਤੁਸੀਂ ਆਪਣਾ ਪਿਛਲਾ ਵਲੌਗ ਦੇਖਿਆ ਹੀ ਸੀਗਾ, ਆਪਾਂ ਮੰਦਿਰ ਤੇ ਆਏ ਸੀ ਮੱਥਾ ਟੇਕਣ। ਅੱਜ ਫਾਈਨਲੀ ਉਹ ਵਾਲਾ ਦਿਨ ਹੈ ਜਿੱਥੇ ਆਪਾਂ ਮੇਲਾ ਹੈ। ਕਿੰਨੇ ਦਿਨਾਂ ਬਾਅਦ ਅੱਜ ਆਏ ਆ ਮੱਥਾ ਟੇਕਣ। ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ, ਤੁਹਾਨੂੰ ਆਪਾਂ ਸਾਰਾ ਵਿਊ ਦਿਖਾਉਂਦੇ ਆ ਐਂਡ ਮਾਤਾ ਦੇ ਦਰਸ਼ਨ ਕਰਦੇ ਆ, ਤੁਹਾਨੂੰ ਵੀ ਨਾਲ ਨਾਲ ਦਰਸ਼ਨ ਦਿਖਾਉਂਦੇ ਆ। ਆਜੋ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਗਾਇਸ। ਸਭ ਤੋਂ ਪਹਿਲਾਂ ਮੱਥਾ ਟੇਕਦੇ ਹਾਂ।
ਹੈਂ?
ਮੇਰੀ ਗੱਲ ਸੁਣ। ਸੋ ਗਾਇਜ਼, ਫਾਈਨਲ ਮੰਦਿਰ ਆ ਚੁੱਕੇ ਆ। Then ਆਪਾਂ ਹੁਣ ਮੱਥਾ ਟੇਕਦੇ ਆ।
ਟੇਕ ਲਓ ਤੁਸੀਂ।
ਮੱਥਾ ਟੇਕਦੇ ਆ ਆਪਾਂ। ਸੋ ਗਾਇਜ਼, ਸਭ ਤੋਂ ਪਹਿਲਾਂ ਆਪਾਂ ਲੈਣੇ ਆ ਜੀ ਪ੍ਰਸ਼ਾਦ। ਸੋ ਅੰਦਰ ਮੱਥਾ ਟੇਕਣ ਤੋਂ ਪਹਿਲਾਂ ਆਪਾਂ ਪ੍ਰਸ਼ਾਦ ਲੈ ਲੈਣੇ ਆ। ਸੋ ਫਾਈਨਲ ਕਿੱਥੋਂ ਪ੍ਰਸ਼ਾਦ ਲੈਣਾ ਮੰਮੀ? ਸੋ ਗਾਇਸ, ਆਪਾਂ ਬੋਬੀ ਨੂੰ ਖਿਲਾ ਦਿੰਦੇ ਆ ਪ੍ਰਸ਼ਾਦ ਲੈਣ ਦੇ ਲਈ। ਗਿਆ ਚਲਿਆ, ਦੇਖ ਸਕਦੇ ਹੋ। ਸੋ ਗਾਇਜ਼, ਅੰਦਰ ਆਪਾਂ ਮੱਥਾ ਟੇਕਦੇ ਹਾਂ।
ਆਖੇ ਜਰਾ।
ਪੈਸੇ ਦੇ ਦੇ ਪੂਰੇ ਮੱਥਾ ਟੇਕਣ।
ਸੋ ਫਾਈਨਲ ਗਾਇਸ, ਮੱਥਾ ਆਪਾਂ ਟੇਕ ਚੁੱਕੇ ਹਾਂ। Then vlog ਦੇ ਨਾਲ ਤੁਸੀਂ ਲਾਸਟ ਤੱਕ ਸਾਰੇ ਜਾਣੇ ਬਣੇ ਰਹੋ। ਸੋ ਅੱਛਾ, ਇੱਥੇ ਮਤਲਬ ਕਿ ਆਪਾਂ ਚਲੋ ਲੰਗਰ ਵਿੱਚ ਸੇਵਾ ਟਿਕਟ ਕਟਾ ਦਿੱਤੀ ਹੈ।
ਟਿਕਟ ਨਹੀਂ, ਸੇਵਾ ਪਾਈ ਹੈ।
ਸੇਵਾ ਪਾਈ ਹੈ, ਅੱਛਾ।
ਟਿਕਟ ਭਰੀ।
ਲੰਗਰ ਹਾਲ 'ਚ ਚੱਲ ਗਏ।
ਚੱਲੀਏ ਕਿਵੇਂ
ਅੰਦਰੋਂ ਬਣਾ ਲਿਆਂਦੀ ਏ, ਇੱਥੋਂ ਸਿੱਧੀ ਬਣਾ।
ਅੱਗੇ ਅੱਗੇ। ਸੋ ਫਾਈਨਲ ਗਾਇਜ਼ ਮੱਥਾ ਆਪਾਂ ਟੇਕ ਚੁੱਕੇ ਆ ਤੇ ਡੈਡੀ ਉੱਥੇ ਬੈਠੇ ਹੋਏ ਸੀਗੇ, ਉਹ ਕਹਿੰਦੇ ਤੁਸੀਂ ਘੁੰਮ ਫਿਰ ਲਓ ਤੇ ਆਪਾਂ ਘੁੰਮ ਫਿਰ ਲੈਂਦੇ ਆ, ਬਾਅਦ ਦੇ ਵਿੱਚ ਭੁੱਖ ਲੱਗੇਗੀ, ਆਪਾਂ ਲਾਸਟ ਤੇ ਲੰਗਰ ਛਕ ਲਾਂਗੇ। ਤੁਸੀਂ ਸਾਰੇ ਜਾਣੇ ਵਲੌਗ ਦੇ ਨਾਲ ਬਣੇ ਰਹੋ, ਘੁੰਮਦੇ ਫਿਰਦੇ ਆ, ਦੇਖਦੇ ਆ ਕਿਹੜੀ ਚੀਜ਼ ਆਪਾਂ ਨੂੰ ਪਸੰਦ ਆਉਂਦੀ ਹੈ, ਫਿਰ ਆਪਾਂ ਉਹ ਲੈਂਦੇ ਆ। ਸੋ ਗਾਇਜ਼ ਮੈਂ ਇਹਦੇ ਤੇ ਝੂਟੇ ਲੈਣਾ ਚਾਹੁੰਦੀ ਸੀ ਆ ਬੇੜੇ ਤੇ, ਬਟ ਇਹ ਹੁਣ ਇਸ ਟਾਈਮ ਬੰਦ ਹੈ। ਉਹ ਜਿਹੜਾ ਚੱਲਦਾ ਪਿਆ ਉਹ ਦੇਖੋ, ਉਹ ਉੱਥੇ ਕਾਫੀ ਦੂਰ ਹੈ, ਉੱਥੇ ਦੇਖਾਂਗੇ, ਝੂਟੇ ਲਵਾਂਗੇ। ਸੋ ਹੁਣ ਆਪਾਂ ਇੱਧਰ ਵੀ ਕਾਫੀ ਦੁਕਾਨਾਂ ਲੱਗੀਆਂ ਹੋਈਆਂ, ਦੇਖਦੇ ਹਾਂ ਕਿਹੜੀ ਚੀਜ਼ ਪਸੰਦ ਆਉਂਦੀ ਹੈ। ਇੱਧਰ ਤੁਸੀਂ ਦੇਖ ਸਕਦੇ ਹੋ, ਅਸਲ ਮੇਲਾ ਤਾਂ ਇਹ ਆ। ਤੁਸੀਂ ਪਿੰਡ ਵਾਲਾ ਵੀ ਆਪਣਾ ਵਲੌਗ ਦੇਖਿਆ ਹੋਣਾ, ਉਹ ਤਾਂ ਨਿੱਕੂ ਜਿਹਾ ਸੀ। ਚਲੋ ਮੇਰਾ ਪਿੰਡ ਵੀ ਨਿੱਕਾ ਜਿਹਾ ਹੀ ਆ ਹਨਾ, ਉੱਥੇ ਫਿਰ ਮੇਲਾ ਵੀ ਦੁਕਾਨਾਂ ਵੀ ਨਿੱਕੀਆਂ ਨਿੱਕੀਆਂ ਹੀ ਸੀ। ਸੋ ਫਾਈਨਲ ਇੱਥੇ ਵੇਖਦੇ ਹਾਂ ਆਪਾਂ। ਸੋ ਫਾਈਨਲੀ ਗਾਇਜ਼ ਆਪਾਂ ਦੇਖਦੇ ਕਿਵੇਂ। ਵਾਓ, ਬੈਂਗਲਸ ਬੈਂਗਲਸ।
ਨਹੀਂ, ਸ਼ਾਮ ਨੂੰ ਦੇ ਜਾਵਾਂਗਾ,
ਕਿਵੇਂ, ਕੀ ਕਹਿ ਰਹੇ ਹੋ ਤੁਸੀਂ?
ਤੜਕੇ ਫੜਾ ਜਾਵਾਂਗਾ।
ਬ੍ਰੈਸਲੇਟ ਜੀ ਕਿੱਡੇ ਨਵੇਂ ਆਏ ਹਨ।
ਆਹ ਜਿਹੜੇ, ਹਾਂ ਵੀ ਮੇਰੇ ਪਾਇਆ ਤਾਂ ਹੋਇਆ ਇੱਕ।
ਘਰੇ ਤਾਂ ਪਏ ਨੇ, ਉਹਨੂੰ ਪਤਾ ਨਹੀਂ ਹੋਣਾ ਨਾ।
ਹਾਂ ਵੇ ਰਹੀਆਂ, ਆਹ ਚੂੜੀਆਂ ਲਈਆਂ ਸੀ ਮੈਂ ਪਿਛਲੀ ਵਾਰੀ। ਹਾਂ ਮੇਰੀਆਂ ਕਲਿੱਪਸ ਵਗੈਰਾ, ਐਦਾਂ ਦੀਆਂ ਚੀਜ਼ਾਂ ਮੈਨੂੰ ਪਸੰਦ ਹੈ, ਬਟ ਦੇਖਦੇ ਹਾਂ ਆਪਾਂ ਹੁਣ ਕਿਹੜੀ ਪਸੰਦ ਆਉਂਦੀ ਹੈ। ਸੋ ਗਾਇਸ ਮੇਲਾ ਕਹਿੰਦੇ ਇੱਧਰ ਦੇਖ ਸਕਦੇ ਹੋ, ਉਹ ਦੁਕਾਨਾਂ ਉੱਧਰ ਰਹਿ ਗਈਆਂ ਪਰਾਂ ਪਰਾਂ ਅੱਗੇ। ਸੋ ਫਾਈਨਲ ਤੁਸੀਂ ਗਾਇਸ ਮੇਲਾ ਇੱਧਰ ਤੁਹਾਨੂੰ
ਮਿੱਟੀ ਮਿੱਟੀ ਬਹੁਤ ਏ।
ਫਾਈਨਲ ਆ ਮੇਲਾ ਹੈ, ਦੇਖਦੇ ਆ।
ਲੈ ਵਿਖਾ ਦੇ ਪਰਸ।
ਹਾਂ ਦੇਖੋ ਜੀ, ਆਪਾਂ ਦੇਖਦੇ ਆ ਇੱਥੋਂ। ਮੰਮੀ ਐਦਾਂ ਦੇ ਪਰਸ ਇੱਧਰ ਦੇਖਿਓ, ਉਰੇ ਆਇਓ, ਆ ਰਿਹਾ ਐਦਾਂ ਦੇ ਪਾਕਿਸਤਾਨ ਆਪਣਾ। ਸੋ ਗਾਇਸ ਮੈਂ ਇੱਕ ਲਿਪਸਟਿਕ ਲਈ ਹੈ, ਦੇਖ ਸਕਦੇ ਹੋ। ਸੋ ਫਾਈਨਲ ਇੱਕ ਲਿਪਸਟਿਕ ਲਈ, ਹੋਰ ਕੁਝ ਨਹੀਂ ਲਿਆ। Then ਆਪਾਂ ਹੋਰ ਦੇਖਦੇ ਹਾਂ ਕਿਹੜੀ ਚੀਜ਼ ਪਸੰਦ ਆਉਂਦੀ ਹੈ।
ਆਹ ਵਾਲਾ। ਹਾਂ
ਇੱਕ ਲਿਪਸਟਿਕ ਮੈਨੂੰ ਪਸੰਦ ਆਈ ਹੈ ਬਸ। ਬਾਕੀ ਤੁਸੀਂ ਨਾ ਦੇਖ ਸਕਦੇ ਹੋ ਮੇਲਾ ਫਾਈਨਲੀ ਕੱਲ ਸੀਗਾ ਤੇ ਇੱਥੋਂ ਸਾਰਾ ਯਾਨੀ ਕਿ ਆ ਤੁਸੀਂ ਦੇਖ ਸਕਦੇ ਹੋ ਸਾਰਾ ਚੱਕਿਆ ਗਿਆ ਹੈ, ਠੀਕ ਹੈ। ਸਿਰਫ ਉਹ ਝੂਲੇ ਰਹਿ ਗਏ ਨੇ, ਆ ਦੁਕਾਨਾਂ ਰਹਿ ਗਈਆਂ ਨੇ, ਤਾਂ ਫਾਈਨਲ ਬਸ ਇਹੀ ਹੈ।
ਪਿਛਲੀ ਵਾਰੀ ਤਾਂ ਬਹੁਤ ਆ ਜਿੰਨਾ ਖਲਾਰਾ ਪਿਆ ਹੋਇਆ ਨਾ, ਇੱਥੇ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਸੀਗੀਆਂ, ਬਟ ਇਸ ਵਾਰੀ ਘਰ ਦੇ ਕਹਿੰਦੇ ਸੀ ਵੀ ਨਹੀਂ, ਹੋਰ ਆਪਾਂ ਲੇਟ ਆਵਾਂਗੇ ਮੇਲੇ ਤੇ। ਤਾਂ ਫਾਈਨਲ ਮੇਲੇ ਤੇ ਤਾਂ ਫਿਰ ਆਹੀ ਕੁਝ ਹੁੰਦਾ, ਬਹੁਤ ਮਜ਼ਾ ਆਉਂਦਾ ਵੈਸੇ। ਇੱਧਰ ਦੇਖੋ, ਜੁੱਤੀ ਲਿਬੜ ਰਹੀ ਹੈ ਨਾ ਫਿਰ। ਸੋ ਫਾਈਨਲ ਗਾਇਜ਼, ਮੈਨੂੰ ਨਾ ਮੈਂ ਸਿਰਫ ਇੱਕ ਲਿਪਸਟਿਕ ਲਈ ਹੈ, ਹਾਲੇ ਤੱਕ ਮੈਨੂੰ ਹੋਰ ਕੁਝ ਨਹੀਂ ਪਸੰਦ ਆ ਰਿਹਾ, ਬਟ ਆਪਾਂ ਪਸੰਦ ਕਰਦੇ ਹਾਂ। ਤੁਸੀਂ ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ। ਹੁਣ ਫਿਰ ਮੈਂ ਇੱਧਰ ਹੀ ਆ ਗਈ ਹਾਂ ਘੁੰਮਣ। ਇੱਥੇ ਆਪਾਂ ਦੇਖਦੇ ਹਾਂ ਕੁਝ, ਦੇਖਦੇ ਹਾਂ ਗਾਇਜ਼। ਸੋ ਗਾਇਜ਼, ਇੱਥੇ ਆਪਾਂ ਦੇਖਦੇ ਹਾਂ ਹੁਣ। ਵੇਖ ਹਾਂ ਖੋਲ ਕੇ।
ਪਾਣੀ ਪੂਣੀ ਪੀਣ ਨੂੰ।
ਸਹੀ ਹੈ।
ਹਾਂ, ਕੀ ਚੀਜ਼ ਆ ਓਏ?
ਇਹ ਜੂਸ ਪੀਣ ਨੂੰ। ਠੰਡਾ ਠੰਡਾ ਪਾ ਕੇ ਵਿੱਚ ਕੋਲਡ ਡਰਿੰਕ। ਹਾਏ, ਮੂੰਹ ਨਾ ਲਾ।
ਹਾਂ, ਚੀਜ਼ ਨਾ ਲਈਏ।
ਠੀਕ ਹੈ, ਆ ਲੈ ਲਈਏ ਇੱਕ ਫਿਰ।
ਦੇਖ ਲਓ ਫਿਰ, ਇਹ ਵਿੱਚੋਂ ਗਲਾਸ ਤਾਂ ਖੋਲ ਕੇ ਚੈੱਕ ਕਰੋ। ਮੈਂ ਕਿਹਾ ਗਲਾਸ ਖੋਲ ਕੇ ਚੈੱਕ ਕਰੀ।
ਇੱਧਰ ਦੇ। ਸੋ ਗਾਇਜ਼, ਆ ਦੇਖਦੇ ਹਾਂ ਆਪਾਂ।
ਇਹ ਸਹੀ ਨਾਲ ਚਾਰ ਗਲਾਸ ਹੈ ਨਾਲ।
ਹਾਂ, ਕੀ ਪ੍ਰਾਈਸ ਇਹਦਾ?
100 ਰੁਪਈਆ, 100 ਰੁਪਈਆ
ਬਸ ਫਿਰ ਮੰਮੀ ਆ ਠੀਕ ਹੈ ਯਾਰ।
ਕੋਈ
ਜੀ। ਆ ਜੱਗ ਜਿਹਾ ਲੈ ਲਓ ਇੱਕ।
ਅੰਕਲ ਆ ਇਧਰ ਮੰਮੀ ਆ ਦੇ ਦੋ।
ਇਹ ਚ ਕਲਰ ਪੁੱਛੋ ਨਾ ਕਿਹੜੇ ਕਿਹੜੇ ਆ।
ਕਲਰ ਆਹੀ ਸੋਹਣਾ ਹੈ, ਲਾਈਟ ਜਿਹਾ ਕਲਰ ਹੈਗੇ ਇਹਦੇ ਚ ਹੋਰ ਅੰਕਲ?
ਆਉਂਦਾ ਹੈ ਰੁਪਈਆ।
ਆ ਤੁਹਾਡੀ ਦੁਕਾਨ ਹੈ? ਆ ਇਹਦੇ ਚ ਕਲਰ ਹੈਗੇ ਹੋਰ? ਇਹੀ ਹੈ। ਆ ਬੋਟਲ ਅੰਕਲ
ਵੇਖ ਲਓ ਜੇ ਹੋਰ ਕਲਰ ਹੈਗਾ ਤੇ।
ਆ ਪੈਕ ਕਰ ਦੋ ਇੱਕ। ਕਿੰਨੇ ਦਾ? ਬਸ ਪੈਕ ਕਰ ਦੋ। ਆ ਲੈ ਲਿਆ ਜੱਗ ਕੱਲਾ ਬਸ। ਚਲੋ ਆਇਓ। ਉਹ ਤਾਂ ਮੇਰੀ ਫੀਲਿੰਗ ਹੀ ਸੀ।
ਇੱਧਰ ਆਵੇ, ਆ ਵੀ ਜੱਗ ਪਏ ਹੋਏ ਨੇ, ਪਰ ਉਹ 'ਚ ਉਹ ਵਧੀਆ ਵੈਸੇ ਜੱਗ ਹਨਾ।
ਮੰਮੀ, ਆ ਡੱਬੀਆਂ ਤੂੰ ਲੈਣੀਆਂ ਸੀ ਆਪੇ।
ਇਹਨਾਂ ਦਾ ਕੀ ਰੇਟ ਹੈ ਪੁੱਛ ਖਾਂ ਚਾਰ ਡੱਬੀਆਂ ਦਾ।
ਆ ਵੀਰੇ, ਵੀਰੇ, ਕੀ ਪ੍ਰਾਈਸ?
ਆ ਇੱਧਰ ਖੜਾ ਹੀ।
100 ਰੁਪਏ ਲੈਣਾ।
ਲੈ ਲਗੇ ਫਿਰ ਨਿੱਕੀਆਂ ਨਿੱਕੀਆਂ।
ਆ ਨਿੱਕੀਆਂ ਨਿੱਕੀਆਂ ਨੇ ਵਿੱਚ। ਡੱਬੇ ਹੈਗੇ ਆ?
ਕਿਹੜੇ ਡੱਬੇ?
ਨਹੀਂ ਨਹੀਂ, ਉਹ ਜਿਹਦੇ ਚ ਸਮਾਨ ਰੱਖੀਦਾ ਮੇਕਅਪ ਦਾ, ਉਹ ਨਹੀਂ ਹੈਗੇ। ਗਾਇਸ, ਇੱਕ ਜੱਗ ਲਿਆ, ਇੱਕ ਆਪਾਂ ਆ ਲਿਆ, ਡੱਬੇ ਲਏ ਨੇ ਨਿੱਕੇ ਨਿੱਕੇ, ਵਿੱਚ ਸਮਾਨ ਪੈ ਜਾਏਗਾ। ਸੋ ਗਾਇਸ, ਫਾਈਨਲ ਮੈਂ ਕੁਝ ਨਹੀਂ ਲਿਆਗਾ ਤੇ ਮੈਂ ਆਪਣਾ ਬਸ ਇੱਕ ਜੱਗ ਲਿਆ ਏ ਤੇ ਉਹ ਡੱਬੇ ਲਏ ਆ, ਹੋਰ ਕੁਝ ਮੈਨੂੰ ਸਮਾਨ ਹੈ ਨਾ। ਲਿਪਸਟਿਕ ਲਈ ਹੈ, ਇੱਕ ਲਿਪਸਟਿਕ ਲਈ ਹੈ, ਹੋਰ ਨਹੀਂ ਕੁਝ ਲਿਆ। ਬਾਕੀ ਹੁਣ ਆਪਾਂ ਜਾਂਦੇ ਆ, ਖਾਣਾ ਲੰਗਰ ਛਕਦੇ ਆ ਤੇ ਉਸ ਤੋਂ ਬਾਅਦ ਆਪਾਂ ਫੇਰ ਜਾਵਾਂਗੇ। ਉਹਨਾਂ ਨੂੰ ਹਨੇਰਾ। ਮੰਮੀ, ਇੱਧਰ ਨਹੀਂ ਘੁੰਮਣਾ, ਇੱਧਰਲੀ ਸਾਈਡ।
ਇੱਧਰ ਮੈਂ ਕਿ ਉਹੀ ਕੋਸੇ ਆ ਜਾ।
ਪਹਿਲਾਂ ਲੰਗਰ ਛਕ ਲਈਏ, ਉਸ ਤੋਂ ਬਾਅਦ ਫਿਰ ਇੱਧਰ ਵੀ ਹੱਲੇ ਆਪਾਂ ਘੁੰਮਣਾ ਹੈ, ਇੱਧਰਲਾ ਏਰੀਆ ਵੀ ਹਨਾ। ਸਭ ਤੋਂ ਪਹਿਲਾਂ ਆਪਾਂ ਖਾਣਾ ਲੰਗਰ ਛਕ ਲੈਂਦੇ ਆ, ਉਸ ਤੋਂ ਬਾਅਦ ਘੁੰਮਾਂਗੇ ਇੱਧਰ, ਫਿਰ ਝੂਟੇ ਵੀ ਲਾਂਗੇ ਆਪਾਂ।
ਫਾਈਨਲ ਗਾਇਸ, ਵਲੌਗ ਦੇ ਨਾਲ ਤੁਸੀਂ ਬਣੇ ਰਹੋ। ਸੋ ਗਾਇਸ, ਲੰਗਰ ਹਾਲ 'ਚ ਆਪਾਂ ਲੰਗਰ ਛਕ ਲਈਏ, ਉਸ ਤੋਂ ਬਾਅਦ ਆਪਾਂ ਘੁੰਮਾਂਗੇ ਬਾਕੀ ਦਾ ਮਾਹੌਲ ਸ਼ੌਲ ਤੇ ਝੂਟੇ ਵੀ ਲਾਂਗੇ ਆਪਾਂ। ਹੈਂਡ ਵਾਸ਼ ਤਾਂ ਆਪਣੇ ਕੀਤੇ ਹੀ ਹੋਏ ਆ, ਇੱਥੋਂ ਦੇਖ ਸਕਦੇ ਹੋ ਲੰਗਰ ਹਾਲ 'ਚ ਆ ਗਏ ਆਪਾਂ।
ਪ੍ਰਸ਼ਾਦਾ ਵੀਰੇ।
ਸੋ ਫਾਈਨਲ ਗਾਇਸ, ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ। ਸੋ ਗਾਇਸ, ਆਪਾਂ ਲੰਗਰ ਛਕ ਲੈਨੇ ਆ। ਚੌਲ ਬਣੇ ਆ, ਕੜੀ ਚੌਲ, ਰੋਟੀ, ਕੜੀ ਚੌਲ ਹੈ ਕਿ ਚੌਲ ਦਾਲ ਸਬਜ਼ੀ ਹੈ। ਚਲੋ ਖਾ ਲੈਨੇ ਆ, ਲੰਗਰ ਛਕ ਕੇ ਮਿਲਦੇ ਆ ਤੁਹਾਨੂੰ। ਸੋ ਗਾਇਸ, ਖਾਣਾ ਆਪਾਂ ਖਾ ਚੁੱਕੇ ਹਾਂ, ਹੁਣ ਆਪਾਂ ਜਾਂਦੇ ਆ ਜੀ ਬਾਹਰ। ਸੋ ਹੁਣ ਆਪਾਂ ਜਾਂਦੇ ਆ ਜੀ ਬਾਹਰ ਗਾਇਸ। ਵਲੌਗ ਦੇ ਨਾਲ ਤੁਸੀਂ ਸਾਰੇ ਜਾਣੇ ਲਾਸਟ ਤੱਕ ਬਣੇ ਰਹੋ। ਰਾਤ ਹੋਣ ਵਾਲੀ ਹੈ, ਬਸ ਰਾਤ ਹੋ ਹੀ ਗਈ, ਹੁਣ ਦਾ ਕੀ ਹੈ। ਸੋ ਫਾਈਨਲੀ ਗਾਇਜ਼, ਹਨੇਰਾ ਹੋ ਚੁੱਕਿਆ ਹੈ। ਹਨੇਰੇ ਦੇ ਵਿੱਚ ਹੁਣ ਅਸੀਂ ਝੂਟੇ ਲਾਂਗੇ। ਹਨੇਰੇ ਦੇ ਵਿੱਚ ਇੱਥੋਂ ਆਪਾਂ ਦੇਖਦੇ ਹਾਂ ਹਨੇਰੇ ਦੇ ਵਿੱਚ। ਇੱਕ ਆ ਲਿਆ ਗਾਇਜ਼ ਮੈਂ ਜੂੜੇ ਤੇ ਪਾਉਣ ਨੂੰ, ਕਿਉਂਕਿ ਮੈਂ ਜੂੜਾ ਕਰਦੀ ਆ ਨਾ। ਆ ਲੈ, ਲੈਣਾ ਤੁਸੀਂ ਵੀ?
ਨਹੀਂ, ਮੈਂ ਨਹੀਂ ਲੈਣਾ, ਆਹ ਹੋਰ ਲੈ ਪੀਸ।
ਆ ਲੈ ਮੰਮਾ, ਇੱਕ ਆ ਲੈ ਲਿਆ ਮੈਂ।
ਸਹੀ ਹੈ ਨਾ?
ਹਾਂ, ਸਹੀ ਹੈ।
ਵਾਲਾਂ ਤੇ ਪਾਉਣ ਨੂੰ?
ਹਾਂ, ਜੂੜੇ ਤੇ ਪਾਉਣ ਨੂੰ। ਚਲੋ ਗਾਇਜ਼, ਹਲੇ ਹੋਰ ਦੇਖ ਰਹੇ ਆ, ਬਟ ਕੁਛ ਵੇਖਦੇ ਆ, ਇੱਥੋਂ ਲੈਂਦੇ ਆ।
ਨਿੱਕੇ ਨਿੱਕੇ ਪਰਸ ਜਿਹੇ ਵੀ। ਕੱਸ ਪਾਉਂਦਾ।
ਵੈਸੇ ਹੈ ਤਾਂ ਚੀਜ਼ ਸੋਹਣੀ ਆ ਨਾ।
ਹੈ ਕਿ ਤੇਰੇ ਵਾਸਤੇ।
ਆਈ ਕਹਿਣ ਹੋਣੀ ਇਹ ਆਉਣ।
ਟਿੱਕਾ ਸੈੱਟ ਨਹੀਂ ਹੈਗਾ ਇਹਦੇ ਵਿੱਚ। ਆ ਲਿਪਸਟਿਕ ਪ੍ਰਾਈਸ।
ਉਹ ਵੇ ਕੋਈ ਵੀ ਨਹੀਂ ਮਿੱਕੀ ਜਾਂਦਾ ਪਿਆ।
सो गाइज, हमारे झूले बंद हो गए हैं, हमने झूले लेने थे तो अभी हम जा रहे हैं, वापस जा रहे हैं। Then हमारी कोई बात नहीं है, हमारे नाल ऐसे ही होता है हर एक बार।
ਪੋਪਟ ਹੋ ਗਿਆ।
यस यार भाई, अब हम जा रहे हैं वापस। ਸੋ ਗਾਇਜ਼, ਇਹ ਨਾ ਦਿਨੇ ਚਾਲੂ ਰਹਿੰਦੇ ਆ ਪੰਘੂੜੇ, ਬੰਦ ਹੋ ਗਏ ਆ। ਲਾਸਟ ਮੈਂ ਤਾਂ ਸੋਚਿਆ ਸੀ ਲੰਗਰ ਖਾ ਲੈਂਦੇ ਆ, ਅਸੀਂ ਇੱਧਰ ਲੰਗਰ ਖਾਣ ਆ ਗਏ ਸੀ, ਨਹੀਂ ਤਾਂ ਫਿਰ ਮੈਂ ਉਸ ਟਾਈਮ ਹੀ ਇਹਨਾਂ ਨੂੰ ਕਹਿ ਰਹੀ ਸੀ ਆਪਾਂ ਝੂਟੇ ਲਾ ਲੈਂਦੇ ਆ। ਹੁਣ ਬੰਦ ਕਰਤੇ ਉਹਨਾਂ ਨੇ, ਉਹ ਬੇੜੀ ਵੀ ਬੰਦ ਕਰਤੀ, ਪਿੱਛੇ ਵੀ ਬੰਦ ਕਰਤੇ ਆ।
ਨਹੀਂ ਨਹੀਂ, ਛੋਟੀ ਜਿਹੜੀ ਗੱਡੀ ਨਾਲ ਬੰਨਣੀ ਹੈ।
ਚੁੰਨੀਆਂ ਵੇਖਦੇ ਆ ਨੇ।
10 ਰੁਪਏ ਦੀ ਚੁੰਨੀ ਲੈਣੀ ਹੈ।
ਅੱਛਾ, ਇੱਕ ਮੈਨੂੰ ਵੀ ਦੇ ਦਿਓ,
ਗੱਡੀ
ਦੇਨੀ।
ਮੈਂ ਬੰਨਣੀ ਹੈ ਆਪਦੇ।
ਕਿੱਥੇ?
ਲਓ ਜੀ।
ਅੱਛਾ।
ਆ ਗੱਡੀ ਦੇ
ਮੈਂ ਇਸ ਤਰ੍ਹਾਂ YouTube ਤੇ ਤੁਹਾਡੇ ਵੀਡੀਓ ਵੇਖੀ।
ਹਾਂਜੀ,
ਹਾਂ, ਮੈਂ ਕਿ
ਅੱਛਾ, YouTube ਤੇ ਮੇਰੀਆਂ ਵੀਡੀਓ ਵੇਖਿਆ ਮੈਂ।
ਮੈਂ ਤਾਂ ਨਹੀਂ, ਤੂੰ ਨਾ ਆਂਦੀ ਨਹੀਂ ਗੱਲ, ਕੋਈ ਨਹੀਂ, ਮੈਂ ਹੁਣ ਪਹਿਚਾਣਿਆ ਨਾ।
ਤੇਰੀ ਨਹੀਂ ਬਣਾਉਂਦੀ, ਟੈਨਸ਼ਨ ਨਾ ਲੈ।
ਅੱਛਾ ਅੱਛਾ
ਅੱਛਾ, ਨਿੱਕੇ ਦੀ ਡੇਲੀ।
ਹਾਂ, ਮੈਂ ਦੇਖਦੀ ਆ ਕਦੇ ਕਦੇ ਟਾਈਮ ਲੱਗਦਾ ਤਾਂ, ਹੁਣ ਤਾਂ ਟਾਈਮ ਮਿਲਦਾ ਚਲੋ।
ਅੱਛਾ, ਠੀਕ ਹੈ। ਹਾਂ, ਮੈਂ ਉਹੀ ਆ।
ਕਿੱਥੋਂ ਆਏ ਤੁਸੀਂ?
ਹਾਂਜੀ, ਮੇਰਾ ਇੱਥੇ ਪਿੰਡ ਹੀ ਹੈ ਜੀ ਨਾਲ।
ਕੀ ਹੈ, ਮੈਂ ਯਾਦ ਨਹੀਂ ਆਉਂਦਾ ਕਿੱਥੇ ਦੀ।
ਦੇ ਦੇ ਵੈਸੇ।
ਅੱਛਾ, ਠੀਕ ਹੈ,
ਦੇ ਤੇ।
ਹਾਂਜੀ, ਦੇ।
ਚਲੋ ਬਸ, ਓਕੇ, thank you.
ਚੱਲ ਆ ਜਾਓ। ਆ ਗੱਡੀ ਦੇ ਸ਼ੀਸ਼ੇ ਨਾਲ ਬੰਨਣਾ ਹੈ।
सो गाइस, फाइनल कुड़ी हमारे को जानती थी, अभी बहुत सारे जानते थे।
ਆ ਫੜੀ ਮੈਂ ਕਰ ਰਿਹਾ ਮੈਂ ਫੜੀ।
सामान मम्मी ਨੂੰ ਫੜਾ ਦੇ। ਸੋ ਫਾਈਨਲ ਗਾਇਜ਼, ਇੱਥੋਂ ਦਾ ਵਿਊ। ਗਾਇਜ਼, ਮੈਂ ਚੁੰਨੀ ਬਣਵਾ ਰਹੀ ਹਾਂ ਮਾਤਾ ਰਾਣੀ ਦੀ। ਸੋ ਗਾਇਜ਼, ਅਬ ਹਮ ਜਾ
ਚੱਲ।
ਸੋ ਗਾਇਜ਼, ਬਹੁਤ ਹੋ ਚੱਲੀ ਆ ਮੈਂ, ਹੁਣ ਖਤਮ ਕੀਤਾ ਸੀ ਬੈਕ।
ਮੁੱਕ ਗਿਆ, ਵਿਖਾਈ ਗਲਾਸ।
ਆਇਆ ਮਾਰ ਰੱਖ ਆਈਏ, ਫੇਰ ਆਉਣੇ ਆ।
ਮੰਮੀ, ਮਾਤਾ ਦੇ ਮੇਲੇ ਤੇ ਆਏ ਥੋੜਾ।
ਹਾਂ,
ਸੋ ਫਾਈਨਲੀ ਗਾਇਜ਼, ਅੱਜ ਦੇ ਵਲੌਗ ਵਿੱਚ ਤੁਹਾਨੂੰ ਅਸੀਂ ਮੇਲਾ ਦਿਖਾ ਹੀ ਦਿੱਤਾ। ਜ਼ਰੂਰ ਦੱਸਿਓ, ਮੇਰੀ ਫੋਟੋ ਆ ਰਹੀ?
ਵਧੀਆ।
ਜ਼ਰੂਰ ਦੱਸਿਓ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਲੱਗਾ। ਬਾਕੀ ਬਹੁਤ ਵਧੀਆ ਲੱਗਾ ਆ। ਬਾਕੀ ਮੇਲੇ ਘੁੰਮ ਘੁੰਮ ਕੇ ਸਮਾਨ ਤਾਂ ਆਪਾਂ ਖਰੀਦਦੇ ਹੀ ਰਹਿੰਦੇ ਆ। ਬਾਕੀ ਜਿੱਦਾਂ ਮੈਂ ਜੂੜਾ ਕਰਦੀ ਆ ਨਾ, ਤਾਂ ਮੈਂ ਆਪਣੇ ਜੂੜੇ ਲਈ ਉਹ ਇੱਕ ਰਬੜ ਲਈ ਹੈ। ਇੱਥੇ ਆਇਓ ਮਾੜਾ ਜਿਹਾ। ਮੈਂ ਆਪਣੇ ਜੂੜੇ ਲਈ ਗਾਇਜ਼ ਇੱਕ ਰਬੜ ਲਈ ਹੈ, ਹੋਰ ਮੈਂ ਇੱਕ ਲਿਪਸਟਿਕ ਲਈ ਹੈ, ਹੋਰ ਕੀ ਲਿਆ ਆਪਾਂ? ਇੱਕ ਜੱਗ ਲਿਆ, ਹੋਰ
ਇੱਕ ਉਹ ਡੱਬੀਆਂ ਲਈਆਂ,
ਹਾਂ, ਬਸ ਆ ਮਾੜਾ ਮੋਟਾ।
ਨਿੱਕੀਆਂ ਡੱਬੀਆਂ।
ਹਾਂਜੀ, ਸੋ ਐਵਰੀਵਨ, ਜ਼ਰੂਰ ਦੱਸਿਓ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਲੱਗਾ। ਬਾਕੀ ਮੈਂ ਹੁਣ ਬੰਦ ਕਰਦੀ ਹਾਂ, ਹਨੇਰਾ ਹੋ ਚੱਲਿਆ, ਹੁਣ ਅਸੀਂ ਜਾਂਦੇ ਹਾਂ ਘਰ। ਬਾਕੀ ਮਿਲਦੇ ਹਾਂ ਤੁਹਾਨੂੰ ਨੈਕਸਟ ਅਗਲੇ ਵਲੌਗ ਦੇ ਵਿੱਚ। ਹੋ ਸਕਿਆ ਤਾਂ ਅਸੀਂ ਬਾਅਦ ਦੇ ਵਿੱਚ ਆਵਾਂਗੇ।
ਵੀਡੀਓ ਵੇਖਦੇ ਨਹੀਂ ਨਾ, ਸੀਰੀਅਸ ਆਉਂਦੇ ਆ।
ਹਾਂਜੀ ਗਾਇਜ਼, ਉਸ ਤੋਂ ਬਾਅਦ ਤੁਸੀਂ ਆਪਣਾ ਤੁਹਾਨੂੰ ਮਿਲਦੇ ਆ ਅਗਲੇ ਵਲੌਗ ਦੇ ਵਿੱਚ ਤੇ ਆਪਾਂ ਆਵਾਂਗੇ ਇੱਥੇ ਝੂਟੇ ਮਾਟੇ ਲੈਣ, ਉਹ ਦਿਨੇ ਲੈਣ ਆਵਾਂਗੇ। ਹੁਣ ਇਸ ਵਾਰੀ ਉਹਨਾਂ ਨੇ ਬੰਦ ਕਰ ਦਿੱਤਾ, ਹਨੇਰਾ ਹੋ ਗਿਆ ਨਾ, ਬੰਦ ਕਰ ਦਿੱਤੇ ਆ। ਤੇ ਬਾਕੀ ਇੱਥੇ ਕਹਿੰਦੇ ਫੈਨ ਵੀ ਆਪਣੇ ਆਏ ਹੋਏ ਆ, ਬਟ ਉਧਰ ਕੈਮਰਾ ਨਹੀਂ, ਉਹ ਡੈਡੀ ਉਹਨਾਂ ਨੂੰ ਮਿਲ ਰਹੇ ਨੇ। Then ਦੇਖ ਸਕਦੇ ਹੋ ਤੁਸੀਂ ਤੇ ਜਾਂਦੇ ਨੇ, ਜਾਣ ਪਛਾਣ ਵਾਲੇ ਕਾਫੀ ਮਿਲੇ ਸੀਗੇ ਹਨਾ। ਤਾਂ ਬਾਕੀ ਇੱਥੋਂ ਦਾ ਮੰਦਿਰ ਹੈ, ਤਾਂ ਜ਼ਰੂਰ ਦੱਸਿਓ ਤੁਹਾਨੂੰ ਵਲੌਗ ਕਿੱਦਾਂ ਲੱਗਾ। ਬਹੁਤ ਸਕੂਨ ਮਿਲ ਗਿਆ, ਲੰਗਰ ਖਾ ਕੇ ਬਹੁਤ ਸਕੂਨ ਮਿਲ ਗਿਆ। ਮੈਂ ਆਪਦੀ ਲਾਈਫ 'ਚ ਗੱਲ ਕੀਤੀ ਸੀ ਨਾ, ਮੈਨੂੰ ਨਾ ਆਡੀਅੰਸ ਕਹਿੰਦੀ ਤੁਹਾਨੂੰ ਖਾਣ 'ਚ ਕੀ ਪਸੰਦ ਹੈ, ਮੈਂ ਕਿਹਾ ਜਿਹੜੀ ਲੰਗਰ ਵਾਲੀ ਦਾਲ ਨਹੀਂ ਉਹ ਫੇਵਰੇਟ ਹੈ, ਵਾਧੂ ਖਾਧੀ ਰੱਜ ਕੇ। ਸੋ ਗਾਇਜ਼, ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਬਾਏ।